ਗੁਰੂ ਪਿਆਰਿਓ, ਅਕਸਰ ਹੀ ਅਸੀਂ ਕਰਮਾਂ ਬਾਰੇ ਗੱਲ ਕਰਦੇ ਹਾਂ, ਪਰ ਸਾਨੂੰ ਉਨੀ ਕਰਮਾਂ ਦੀ ਸਮਝ ਨਹੀਂ ਹੁੰਦੀ। ਮਹਾਂਪੁਰਖਾਂ ਦੇ ਜੀਵਨ ਵਿੱਚੋਂ ਸਾਨੂੰ ਬਹੁਤ ਗੱਲਾਂ ਮਿਲ ਜਾਂਦੀਆਂ ਨੇ। ਬਾਣੀ ਵੀ ਸਾਨੂੰ ਸਮਝਾਉਂਦੀ ਆ, ਕਰਮਾਂ ਉੱਪਰ ਨਿਬੜੈ ਜੇ ਲੋਚੈ ਸਭ ਕੋਏ, ਨਾਨਕ ਕਰਣਾ ਜਿਨ ਕੀਆ ਸੋਈ ਸਾਰ ਕਰੇ। ਕਿ ਦੇਖੋ ਜੀ, ਇਹ ਵਾਹਿਗੁਰੂ ਪਰਮੇਸ਼ਰ ਦਾ ਹੁਕਮ ਆ, ਕਿਸੇ ਨੂੰ ਵੀ ਕੋਈ ਧੱਕੇ ਨਾਲ ਚੀਜ਼ ਨਹੀਂ ਮਿਲ ਸਕਦੀ। ਇਹ ਕਰਮਾਂ ਦੇ ਉੱਪਰ ਹੀ ਨਿਬੇੜਾ ਹੁੰਦਾ। ਜੇ ਕੋਈ ਕਵੇ ਕਿ ਹੁਣੇ ਮੈਨੂੰ ਆਹ ਚੀਜ਼ ਮਿਲਣੀ ਚਾਹੀਦੀ ਆ, ਇਸ ਤਰ੍ਹਾਂ ਨਹੀਂ ਹੋ ਸਕਦਾ। ਬਾਬਾ ਨੰਦ ਸਿੰਘ ਜੀ ਕੋਲ ਕੋਈ ਪ੍ਰੇਮੀ ਆਇਆ, ਉਹਨੇ ਵੀ ਆ ਕੇ ਆਪਣੇ ਕਰਮਾਂ ਬਾਰੇ ਪੁੱਛਿਆ। ਉਦੋਂ ਫਿਰ ਬਾਬਾ ਜੀ ਨੇ ਕਿਹਾ ਵੀ ਦੇਖੋ ਭਾਈ, ਇਹ ਜਿਹੜੀ ਸਜ਼ਾ ਵਾ ਕਰਮਾਂ ਦੀ, ਕਸੂਰ ਤੋਂ ਬਿਨਾਂ ਨਹੀਂ ਮਿਲਦੀ। ਜੇ ਕਸੂਰ ਕੀਤਾ ਹੋਊਗਾ ਤਾਂ ਸਜ਼ਾ ਵੀ ਮਿਲੂਗੀ। ਇਸ ਕਰਕੇ ਤੁਸੀਂ ਹਰੀ ਦੇ ਚਿੱਤ ਨਾਲ ਚਿੱਤ ਜੋੜੋ, ਬਾਣੀ ਦੇ ਚਿੱਤ ਨਾਲ ਚਿੱਤ ਜੋੜ ਲਓ, ਬਾਣੀ ਦੇ ਸ਼ਬਦਾਂ ਨਾਲ ਸ਼ਬਦ ਜੋੜ ਲਓ। ਕੀ ਹੋਵੇਗਾ? ਤੁਸੀਂ ਹੁਕਮ ਦੇ ਵਿੱਚ ਰਹਿਣਾ ਸਿੱਖ ਜਾਓਗੇ। ਭਾਵੇਂ ਗਰੀਬੀ ਆ, ਅਮੀਰੀ ਆ, ਬਾਣੀ ਦਾ ਰੂਪ ਹੀ ਹੋ ਜਾਵੋਗੇ, ਇੱਕ ਮਿੱਕਤਾ ਹੋ ਜਾਵੇਗੀ। ਇਸ ਕਰਕੇ ਕਈ ਵਾਰੀ ਕੀ ਹੁੰਦਾ, ਬਾਬਾ ਨੰਦ ਸਿੰਘ ਜੀ ਕਹਿੰਦੇ ਵੀ ਕੋਈ ਜੋਤਸ਼ੀ ਹੁੰਦਾ, ਉਹ ਕਹਿੰਦਾ ਲੈ ਬਈ ਜਿਹੜਾ 6 ਮਹੀਨਿਆਂ ਨੂੰ ਹੋਣ ਵਾਲਾ ਲਾਭ ਆ, ਮੈਂ ਤੈਨੂੰ ਦਿਨਾਂ ਵਿੱਚ ਹੀ ਦਵਾ ਦਿੰਨਾ, ਭਾਵ ਤੈਨੂੰ ਅੱਜ ਹੀ ਦੇ ਦਿੰਨਾ। ਬੰਦੇ ਫਿਰ ਉਹਨਾਂ ਦੇ ਪਿੱਛੇ ਲੱਗ ਜਾਂਦੇ ਆ। ਉਹ ਕਹਾਣੀ ਤੁਸੀਂ ਸਾਰਿਆਂ ਨੇ ਸੁਣੀ ਹੋਣੀ ਆ ਕਿ ਇੱਕ ਕੁਕੜੀ ਸੀ ਕਿਸੇ ਦੇ ਪਾਸ, ਜਿਹੜੀ ਰੋਜ਼ ਸੋਨੇ ਦਾ ਆਂਡਾ ਦਿੰਦੀ ਸੀ। ਤਾਂ ਜਿਹਦੇ ਕੋਲ ਸੀਗੀ ਉਹਨੇ ਦੇਖਿਆ ਵੀ ਉਹ ਰੋਜ਼ ਸੋਨੇ ਦਾ ਆਂਡਾ ਦਿੰਦੀ ਆ ਤੇ ਰੋਜ਼ ਸੋਨੇ ਦੇ ਆਂਡੇ ਦੇਣ ਕਰਕੇ ਉਹ ਮਾਲੋ ਮਾਲ ਹੋ ਗਿਆ। ਇੱਕ ਦਿਨ ਉਹਦੇ ਮਨ ਦੇ ਵਿੱਚ ਇੰਨਾ ਲਾਲਚ ਆ ਗਿਆ ਵੀ ਇਹਨੂੰ ਮਾਰ ਕੇ ਦੇਖਾਂ ਵੀ ਇਹਦੇ ਅੰਦਰ ਸੋਨੇ ਦੇ ਕਿੰਨੇ ਕੁ ਆਂਡੇ ਆ। ਸਮਝਾਉਣ ਮਾਤਰ ਪ੍ਰਮਾਣ ਆ ਇਹ ਵੀ ਇਕੱਠੇ ਹੀ ਮੈਂ ਕੱਢ ਲੈਣਾ, ਰੋਜ਼ ਵੇਖਣ ਦੀ ਲੋੜ ਹੀ ਨਹੀਂ, ਹੋਰ ਨਾ ਕੋਈ ਉਹਨੂੰ ਚੁੱਕ ਕੇ ਹੀ ਨਾ ਲੈ ਜੇ। ਉਹਨੇ ਫਿਰ ਕੁਕੜੀ ਦੀ ਧੌਣ ਮਰੋੜ ਦਿੱਤੀ, ਵਿੱਚੋਂ ਕੀ ਨਿਕਲਣਾ ਸੀਗਾ। ਤਾਂ ਲੋਭ ਦੇ ਕਰਕੇ ਧੌਣ ਮਰੋੜ ਕੇ ਕਹਿੰਦਾ ਵੀ ਜਿੰਨੇ ਸੀ ਇਕੱਠੇ ਹੀ ਕੱਢ ਲਈਏ। ਫਿਰ ਬਾਅਦ ਵਿੱਚ ਬੜਾ ਪਛਤਾਇਆ ਵੀ ਗਲਤੀ ਹੋ ਗਈ। ਇਸੇ ਪ੍ਰਕਾਰ ਬੰਦੇ ਦਾ ਲਾਲਚ ਆ। ਬਾਬਾ ਨੰਦ ਸਿੰਘ ਜੀ ਕਹਿੰਦੇ ਵੀ ਕਈ ਵਾਰੀ ਅਸੀਂ ਜੀਵ ਲੋਭ ਦੇ ਕਰਕੇ ਅਨੇਕਾਂ ਕੋ ਕਰਮ ਕਰਦੇ ਹਾਂ। ਸਤਿਗੁਰੂ ਮਹਾਰਾਜ ਦੇ ਬਚਨ ਆ, ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਧ੍ਰਿਤ ਰਾਸ਼ਟਰ ਬਾਰੇ ਤਾਂ ਤੁਸੀਂ ਸੁਣਿਆ ਹੀ ਹੋਣਾ, ਨੇਤਰਾਂ ਤੋਂ ਅੰਨ੍ਹਾ ਸੀ। ਧ੍ਰਿਤ ਰਾਸ਼ਟਰ ਨੇ ਇੱਕ ਵਾਰੀ ਭਗਵਾਨ ਕ੍ਰਿਸ਼ਨ ਮਹਾਰਾਜ ਨੂੰ ਪੁੱਛਿਆ ਵੀ ਇਹ ਕੌਰਵਾਂ ਦਾ ਪਿਤਾ ਪੁੱਛਦਾ, ਕਹਿੰਦਾ ਜੀ ਮੈਨੂੰ ਦੱਸੋ ਤੁਸੀਂ ਘਟ ਘਟ ਦੇ ਮਾਲਕ ਹੋ, ਵੀ ਮੈਂ ਅੰਨ੍ਹਾ ਕਿਉਂ ਹੋ ਗਿਆ? ਭਗਵਾਨ ਕ੍ਰਿਸ਼ਨ ਜੀ ਕਹਿਣ ਲੱਗੇ ਵੀ ਇਹ ਤੇਰੇ ਕੀਤੇ ਕਰਮਾਂ ਦੀ ਹੀ ਸਜ਼ਾ ਹੈ। ਕਹਿੰਦਾ ਨਹੀਂ, ਤੈਨੂੰ ਕੋਈ ਭੁਲੇਖਾ, ਮੈਂ ਨਹੀਂ ਕੋਈ ਮਾੜਾ ਕੰਮ ਕੀਤਾ। ਭਗਵਾਨ ਜੀ ਕਹਿਣ ਲੱਗੇ ਝਾਤੀ ਮਾਰੋ। ਕਹਿੰਦਾ ਬਹੁਤ ਲੰਮੀ ਮਾਰੀ ਆ, ਮਾੜੀ ਮੋਟੀ ਨਹੀਂ, 100 ਜਨਮ ਵੇਖੇ ਆਪਦੇ ਮੈਂ।
ਪਿਛਲੇ 100 ਜਨਮਾਂ ਦਾ ਮੈਨੂੰ ਗਿਆਨ ਆ। ਇੰਨਾ ਗਿਆਨ ਸੀ ਧ੍ਰਿਤਰਾਸ਼ਟਰ ਨੂੰ ਵੀ ਆਪਦੇ 100 ਜਨਮਾਂ ਦਾ ਗਿਆਨ ਸੀ, ਦੇਖ ਸਕਦਾ ਸੀ। ਕਹਿੰਦਾ ਅੱਜ ਤੱਕ ਕੋਈ ਅਪਰਾਧ ਨਹੀਂ ਪਿਛਲੇ 100 ਜਨਮਾਂ ਵਿੱਚ। ਕ੍ਰਿਸ਼ਨ ਜੀ ਕਹਿਣ ਲੱਗੇ, ਧ੍ਰਿਤਰਾਸ਼ਟਰ, ਜਿੰਨਾ ਚਿਰ ਕਿਸੇ ਦਾ ਕੋਈ ਕੁਕਰਮ ਮਾੜਾ ਨਾ ਕੀਤਾ ਹੋਵੇ, ਓਨਾ ਚਿਰ ਉਹਨੂੰ ਸਜ਼ਾ ਨਹੀਂ ਮਿਲਦੀ। ਜਿਵੇਂ ਬਾਬਾ ਨੰਦ ਸਿੰਘ ਜੀ ਵੀ ਕਹਿੰਦੇ ਆ ਵੀ ਸਜ਼ਾ ਕਸੂਰ ਤੋਂ ਬਿਨਾਂ ਨਹੀਂ ਮਿਲਦੀ। ਦੱਦੈ ਦੋਸ ਨਾ ਦੇਊ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਕਿਸੇ ਨੂੰ ਦੋਸ਼ ਨਹੀਂ ਦੇਣਾ ਚਾਹੀਦਾ, ਜੋ ਬੰਦਾ ਕਰਦਾ ਉਹੀ ਉਹਨੂੰ ਮਿਲਦਾ। ਇਸ ਕਰਕੇ ਧ੍ਰਿਤਰਾਸ਼ਟਰ ਕਹਿੰਦਾ ਵੀ ਜੇ ਮੈਂ ਕੋਈ ਇਹੋ ਜਿਹੀ ਗਲਤੀ ਕੀਤੀ ਆ ਤੇ ਮੈਨੂੰ ਫਿਰ ਪਤਾ ਤਾਂ ਲੱਗੇ ਮੈਂ ਕਿਵੇਂ ਕੀਤੀ ਆ, ਵੀ ਮੈਂ ਤਾਂ ਗਲਤੀ ਕੀਤੀ ਨਹੀਂ, ਪਰ ਮੈਂ ਅੰਨ੍ਹਾ ਕਿਉਂ ਹਾਂ? ਇੰਨੇ ਸੁੱਖ, ਇੰਨੇ ਸਾਧਨ, ਇੰਨਾ ਧਨ, ਇੰਨੀ ਔਲਾਦ, ਸਭ ਕੁਝ, ਪਰ ਮੈਂ ਅੰਨ੍ਹਾ। ਫਿਰ ਭਗਵਾਨ ਕ੍ਰਿਸ਼ਨ ਜੀ ਕਹਿਣ ਲੱਗੇ ਵੀ 107ਵਾਂ ਜਨਮ ਆਪਦਾ ਦੇਖ ਪਿੱਛੇ ਹੋਰ। ਤਾਂ ਉਹਨੇ ਦੇਖਿਆ ਵੀ ਕੀ ਕੀਤਾ, ਉਹਨੇ ਇੱਕ ਟਿੱਡੇ ਨੂੰ ਹੱਥ ਵਿੱਚ ਫੜ ਕੇ ਕਿੱਕਰ ਦੀ ਸੂਲ ਦੇ ਨਾਲ ਉਹਦੀਆਂ ਅੱਖਾਂ ਦੇ ਵਿੱਚ ਸੂਲਾਂ ਮਾਰੀਆਂ ਸੀ। ਤੂੰ ਉਹਦੀਆਂ ਅੱਖਾਂ 'ਚ ਸੂਲਾਂ ਮਾਰੀਆਂ ਸੀ। ਦੇਖ, ਜਿਸ ਵੇਲੇ ਧ੍ਰਿਤਰਾਸ਼ਟਰ ਨੇ ਵਾਕਿਆ ਹੀ ਅੰਤਰਜਾਮਤਾ ਦੁਆਰਾ ਪਿੱਛੇ ਧਿਆਨ ਮਾਰਿਆ, ਕਹਿੰਦਾ ਠੀਕ ਠੀਕ ਮੈਨੂੰ ਸਜ਼ਾ ਮਿਲੀ ਆ। ਇਹ ਜਿਹੜੇ ਮੇਰੇ ਨੇਤਰ ਅੱਜ ਨਹੀਂ ਨਾ ਸੰਸਾਰ ਨੂੰ ਵੇਖ ਰਹੇ, ਕਿਸੇ ਟਾਈਮ ਮੈਂ ਇੱਕ ਟਿੱਡੇ ਦੀਆਂ ਅੱਖਾਂ ਵਿੱਚ ਸੂਲਾਂ ਚੁਭੋਈਆਂ ਸੀ, ਉਹ ਵੀ ਦੇਖਣੋਂ ਰਹਿ ਗਿਆ ਸੀ, ਭਰੋਸਾ ਆ ਗਿਆ। ਹੁਣ ਧ੍ਰਿਤਰਾਸ਼ਟਰ ਕੀ ਕਹਿੰਦਾ ਵੀ ਉਹ ਕਹਿੰਦਾ ਮੇਰੇ 100 ਪੁੱਤ ਕਿਉਂ ਮਾਰੇ ਗਏ, ਵੀ ਮੈਂ ਤਾਂ ਐਸਾ ਕੋਈ ਅਪਰਾਧ ਨਹੀਂ ਕੀਤਾ। ਭਗਵਾਨ ਜੀ ਕਹਿੰਦੇ ਦੇਖੋ ਜੀ, ਜਿਹੜੇ ਜਨਮ ਦੀ ਮੈਂ ਗੱਲ ਕਰ ਰਿਹਾ ਉਹਦੇ ਵਿੱਚ ਤੈਨੂੰ ਉਸ ਜਨਮ ਵਿੱਚ ਮਾਸ ਖਾਣ ਦਾ ਬੜਾ ਸ਼ੌਂਕ ਸੀਗਾ। ਕਈ ਲੋਕ ਹੁੰਦੇ ਆ ਨਾ, ਤੁਸੀਂ ਵੇਖਿਓ, ਬੜੇ ਸ਼ੌਕੀਨ ਆ ਨਾਨ ਵੈਜੀਟੇਰੀਅਨ, ਜਿਹੜਾ ਵੱਡੇ ਪੱਧਰ 'ਤੇ ਲੋਕ ਖਾਂਦੇ ਆ, ਇਹ ਮਾਸ ਖਾਂਦੇ ਆ। ਇਸ ਕਰਕੇ ਉਦੋਂ ਵੀ ਤੂੰ ਰਾਜਾ ਹੀ ਸੀਗਾ, ਤੇਰੇ ਜਪ ਬੜੇ ਸੀ, ਤਪ ਬੜੇ ਸੀ, ਬੰਦਗੀ ਬੜੀ ਸੀ। ਤੈਨੂੰ ਇਸ ਜਨਮ ਵਿੱਚ ਵਾਰੀ-ਵਾਰੀ ਆਉਂਦਿਆਂ ਭੋਗ ਭੋਗਣਾ ਪਿਆ। ਕਰਮ ਤੇਰਾ ਉਸੇ ਜਨਮ ਦਾ ਹੀ ਆ। ਤੂੰ ਮਾਸ ਖਾਣ ਦਾ ਸ਼ੌਕੀਨ ਸੀਗਾ। ਇੱਕ ਦਿਨ ਕੀ ਕੀਤਾ, ਤੇਰੇ ਸ਼ਿਕਾਰੀ ਰੱਖੇ ਹੋਏ ਸੀ, ਬਾਰਿਸ਼ ਹੋਣ ਦੇ ਕਰਕੇ ਉਹ ਬਾਹਰ ਨਾ ਜਾ ਸਕੇ ਤੇ ਸ਼ਿਕਾਰ ਨਾ ਕੋਈ ਲਿਆਂਦਾ, ਤੇ ਜਿਹੜੇ ਹੰਸਾਂ ਦੇ ਬੱਚੇ ਤੇਰੇ ਮਹਿਲਾਂ 'ਚ ਸੀਗੇ, ਸਰੋਵਰ ਦੇ ਵਿੱਚੋਂ ਉਹ ਇੱਕ ਬੱਚਾ ਲਿਆਂਦਾ, ਜਦੋਂ ਬਣਾ ਕੇ ਤੈਨੂੰ ਖਵਾਇਆ ਤੇ ਅੱਜ ਹੰਸ ਦੇ ਮਾਸ ਨੂੰ ਖਾ ਕੇ ਤੇਰੇ ਮਨ ਨੂੰ ਇੰਨੀ ਖੁਸ਼ੀ ਹੋਈ ਵੀ ਤੂੰ ਇੰਨਾ ਪ੍ਰਸੰਨ ਹੋ ਗਿਆ। ਕਹਿੰਦਾ ਇਹੋ ਜਿਹਾ ਮਾਸ ਪਹਿਲਾਂ ਨਹੀਂ ਕਦੇ ਖਾਧਾ, ਰੋਜ਼ ਤੂੰ ਆਖਿਆ ਸੀ ਬਣਾਇਆ ਕਰੋ। ਸ਼ਿਕਾਰੀਆਂ ਨੇ ਕਿਹਾ ਠੀਕ, ਬਾਹਰ ਜਾਣ ਦੀ ਕੀ ਲੋੜ ਆ, ਹੰਸਾਂ ਦੇ ਬੱਚੇ ਵਾਰੀ-ਵਾਰੀ 100 ਬੱਚੇ ਤੈਨੂੰ ਸਾਰੇ ਮਾਰ-ਮਾਰ ਕੇ ਖਵਾਏ ਆ, ਤੇ ਧ੍ਰਿਤਰਾਸ਼ਟਰ ਤੂੰ ਸਵਾਦ ਸਵਾਦ ਵਿੱਚ ਵਾਰੀ-ਵਾਰੀ ਕਰਕੇ ਸਾਰੇ ਹੀ ਖਾ ਗਿਆ।
ਇਸ ਕਰਕੇ ਜਦੋਂ ਮਾਨ ਸਰੋਵਰ ਤੋਂ ਹੰਸ ਆਏ ਆ, ਉਹਨਾਂ ਨੇ ਦੇਖਿਆ ਵੀ ਸਾਡੇ ਤਾਂ ਇੱਥੇ ਬੱਚੇ ਸੀਗੇ, ਇੱਕ ਵੀ ਹੈ ਨਹੀਂ। ਤੇ ਫਿਰ ਉੱਥੇ ਉਹਨਾਂ ਨੇ ਸ਼ਰਾਪ ਦਿੱਤਾ। ਸ਼ਰਾਪ ਇਉਂ ਦਿੱਤਾ ਵੀ ਜਿਵੇਂ ਅਸੀਂ ਆਪਣੇ ਬੱਚਿਆਂ ਦੇ ਵਿਯੋਗ ਵਿੱਚ ਮਰ ਰਹੇ ਹਾਂ, ਤੂੰ ਵੀ ਆਪਣੇ ਬੱਚਿਆਂ ਦੇ ਵਿਯੋਗ ਵਿੱਚ ਮਰੇਂਗਾ। ਉਹ 100 ਬੱਚੇ ਤੇਰੇ ਖਾਧੇ ਹੋਏ, ਉਹਨਾਂ ਦੇ ਬਦਲੇ ਅੱਜ ਤੇਰੇ ਬੱਚੇ ਮਰੇ ਆ। ਰਾਜਾ, ਕੀਤੇ ਕਰਮਾਂ ਦਾ ਫਲ ਤੈਨੂੰ ਮਿਲਿਆ ਹੈ। ਇਸ ਕਰਕੇ ਸੱਚੇ ਪਾਤਸ਼ਾਹ ਜੀ ਦੇ ਬਚਨ ਆ ਨਾ, ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਕਿਸੇ ਨੂੰ ਦੋਸ਼ ਨਹੀਂ ਦੇਣਾ। ਜੇ ਧਨ ਮਿਲਿਆ ਹੈ, ਸਾਡੇ ਕਰਮਾਂ ਦਾ ਸੁੱਖ ਮਿਲਿਆ, ਸਾਡੇ ਕਰਮਾਂ ਦਾ ਇੱਜ਼ਤ ਮਿਲੀ ਆ, ਸਾਡੇ ਕਰਮਾਂ ਦੀ। ਨਹੀਂ ਮਿਲੀ ਤੇ ਰੱਬ ਨੂੰ ਤਾਨਾ ਨਾ ਮਾਰੋ, ਕਦੇ ਵੀ ਤਾਨਾ ਨਾ ਮਾਰੋ। ਇਸ ਕਰਕੇ ਨਹੀਂ ਧਨ ਮਿਲਿਆ ਤੇ ਰੱਬ ਨੂੰ ਤਾਨਾ ਨਾ ਮਾਰੋ। ਅਸੀਂ ਤੇਰੇ ਕਿਹੜੇ ਮਾਂਹ ਮਾਰੇ ਨੇ, ਸਾਨੂੰ ਨਹੀਂ ਦਿੱਤਾ, ਸਾਨੂੰ ਤੂੰ ਕਿਉਂ ਦੁੱਖ ਦੇ ਰਿਹਾ? ਕੁਝ ਲੋਕ ਇਦਾਂ ਦੇ ਉਲਾਂਭੇ ਦੇਂਦੇ ਨੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਅਕਾਲ ਪੁਰਖ ਨੂੰ ਵੀ, ਤਾਂ ਇਹ ਠੀਕ ਗੱਲ ਨਹੀਂ। ਇਹ ਤੇ ਆਪਣੇ ਆਪਣੇ ਕੀਤੇ ਕਰਮਾਂ ਦਾ ਫਲ ਆ, ਭੋਗਦੇ ਜਾਓ, ਕਰਨਾ ਕੀ ਆ। ਇਹਨਾਂ ਕਰਮਾਂ ਦੇ ਸਾਥ ਸਾਥ ਅੱਗੇ ਵਾਸਤੇ ਸ਼ੁਭ ਕਰਮ ਬਣਾਓ, ਬਾਬਾ ਨੰਦ ਸਿੰਘ ਜੀ ਦੇ ਬਚਨ ਆ। ਤੇ ਇਸ ਕਰਕੇ ਭਾਈ ਆਪਣੀ ਜਿਹੜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਜੋ ਸਿੱਖਿਆ ਸਿਧਾਂਤ ਦਿੱਤੇ ਆ, ਸੰਗਤ ਵਿੱਚ ਆਉਣਾ, ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਆ ਕੇ ਸ਼ੁਭ ਕਰਮ ਕਰਨੇ, ਕੰਨਾਂ ਦੁਆਰਾ ਬਾਣੀ ਸੁਣਨੀ, ਫਿਰ ਇਹ ਜਦੋਂ ਬਾਣੀ ਅੰਦਰ ਉਤਰ ਜਾਂਦੀ ਆ, ਬੰਦਾ ਬਾਣੀ ਦਾ ਹੀ ਸਰੂਪ ਹੋ ਜਾਂਦਾ, ਬੁੱਧੀ ਜਿਹੜੀ ਅਕਲ ਜਿਹੜੀ ਸ਼ੁੱਧ ਹੋ ਜਾਂਦੀ ਆ ਤੇ ਇਵੇਂ ਇੱਕਮਿਕਤਾ ਵੀ ਹੋ ਜਾਂਦੀ ਆ। ਇਹ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਹਨ ਭਾਈ, ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ, ਨਾਨਕ ਪ੍ਰਭ ਸਰਣਾਗਤੀ ਚਰਨ ਬੋਹਿਤ ਪ੍ਰਭ ਦੇਤ। ਗੁਰੂ ਅਰਜਨ ਦੇਵ ਜੀ ਦੇ ਵੀ ਬਚਨ ਆ। ਇਹ ਸਰਣਾਗਤ ਬੜਾ ਪਿਆਰਾ ਸ਼ਬਦ ਆ। ਸਰਣਾਗਤ ਆਪਾਂ ਵੀ ਆ, ਕੋਈ ਕਿਸੇ ਦੀ ਸ਼ਰਨਾਗਤ ਆ, ਕੋਈ ਕਿਸੇ ਦੀ, ਕੋਈ ਕਿਸੇ ਦੀ, ਪਰ ਜਿਹਨੇ ਗਤੀ ਕਰਨੀ ਆ ਉਹਦੀ ਸ਼ਰਣੀ ਪੈਣਾ ਬੜਾ ਜ਼ਰੂਰੀ ਆ। ਪਿਆਰ ਦੇ ਨਾਲ ਸਾਧ ਸੰਗਤ ਜੀ ਆਖਣਾ ਕਰੀਏ ਸਤਿਨਾਮ ਸ੍ਰੀ ਵਾਹਿਗੁਰੂ। ਜਿਹਨੇ ਸਾਡੀ ਗਤੀ ਕਰਨੀ ਆ ਉਹ ਕੌਣ ਆ? ਉਹ ਅਕਾਲ ਪੁਰਖ ਆ, ਉਹਦੀ ਰੱਬੀ ਬਾਣੀ ਆ, ਰੱਬੀ ਪਿਆਰ ਆ। ਪਰ ਅਸੀਂ ਕਿੱਧਰ ਨੂੰ ਜਾ ਰਹੇ ਹਾਂ, ਗੱਲ ਇਹ ਸੋਚਣ ਵਾਲੀ ਆ। ਤਾਂ ਅੱਜ ਸਾਨੂੰ ਲੋੜ ਹੈ ਆਪਾਂ ਵੀ ਉਹ ਸੱਚੇ ਪ੍ਰਭੂ ਦੀ ਸ਼ਰਨਾਗਤ ਹੋ ਜਾਈਏ। ਮਨੋਂ ਤਨੋਂ ਘਰ-ਬਾਰ ਛੱਡ ਕੇ ਨਹੀਂ, ਤਨੋਂ ਮਨੋਂ ਰੱਬ ਦੀ ਸ਼ਰਨਾਗਤ ਹੋ ਜਾਓ, ਬੰਦਗੀ ਦੀ ਸ਼ਰਨਾਗਤ ਹੋ ਜਾਓ। ਫਿਰ ਕੀ ਹੋਵੇਗਾ? ਸੇ ਭਾਦੋਂ ਨਰਕ ਨਾ ਪਾਈਐ ਗੁਰ ਰੱਖਣ ਵਾਲਾ ਹੇਤ। ਜਿਹੜਾ ਸ਼ਰਨਾਗਤ ਹੋ ਗਿਆ, ਅਸੂ ਸੁਖੀ ਵਸੰਦੀਆ ਜਿਨ੍ਹਾਂ ਮਇਆ ਹਰ ਰਾਏ, ਫਿਰ ਨਰਕ ਭਰੀ ਜ਼ਿੰਦਗੀ ਵੀ ਸਵਰਗ ਬਣ ਜਾਵੇਗੀ। ਉਹ ਜਿੱਥੇ ਜਿੱਥੇ ਬੈਠੇਗਾ ਉਹ ਧਰਤੀ ਸਵਰਗ ਬਣ ਜਾਵੇਗੀ। ਇਸ ਕਰਕੇ ਗੁਰਮੁਖ ਪਿਆਰਿਓ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੋ ਜਾਂਦੀ ਹੈ। ਕਰਮ ਜਿਹੜੇ ਆ ਉਹਨਾਂ ਨੂੰ ਬਦਲਣ ਵਾਸਤੇ ਚੰਗੇ ਕਰਮ ਕਰਨੇ ਪੈਂਦੇ ਆ, ਇਹਦੇ ਵਿੱਚ ਕੋਈ ਕਾਹਲੀ ਨਹੀਂ।
ਜਿਵੇਂ ਉਹਨੇ ਗਲਤੀ ਕੀਤੀ ਮੁਰਗੀ ਨੂੰ ਮਾਰ ਕੇ ਤੇ ਮੈਂ ਸਾਰੇ ਇਹਦੇ ਸੋਨੇ ਦੇ ਆਂਡੇ ਬਾਹਰ ਕੱਢ ਲਾਂ। ਇਸ ਤਰ੍ਹਾਂ ਬਾਬਾ ਨੰਦ ਸਿੰਘ ਜੀ ਦੇ ਬਚਨ ਆ ਕਿ ਕਈ ਵਾਰੀ ਕਾਹਲੀ ਕਰਦੇ ਹਾਂ ਜਦੋਂ ਅਸੀਂ ਵੀ ਛੇਤੀ ਸੁੱਖ ਮਿਲ ਜਾਵੇ, ਨਹੀਂ ਭਾਈ, ਇਹ ਜਿਹੜਾ ਕਰਮਾਂ ਦੇ ਹਿਸਾਬ ਨਾਲ ਹੀ ਬੰਦੇ ਨੂੰ ਸੁੱਖ ਮਿਲਣਾ ਹੁੰਦਾ। ਅਸੀਂ ਕਾਹਲੀ ਕਰ ਜਾਂਦੇ ਕਈ ਵਾਰੀ। ਜਿਹਨੇ ਸਾਡੀ ਗਤੀ ਕਰਨੀ ਆ ਉਹ ਵਾਹਿਗੁਰੂ ਪਰਮੇਸ਼ਰ ਆ, ਉਹਦੇ ਨਾਲ ਜੁੜਨਾ ਕਰੋ। ਗੁਰੂ ਗ੍ਰੰਥ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਮੰਨ ਕੇ ਵਾਹਿਗੁਰੂ ਪਰਮੇਸ਼ਰ ਦੀ ਸੇਵਾ ਕਰਨੀ ਚਾਹੀਦੀ ਆ। ਬਾਕੀ ਮਹਾਂਪੁਰਖਾਂ ਦੇ ਕਹਿਣ ਦੇ ਮੁਤਾਬਕ ਸਾਨੂੰ ਜਿਹੜੀ ਆਪਣੀ ਜ਼ਿੰਦਗੀ ਆ ਉਹਨੂੰ ਥੋੜ੍ਹਾ ਜਿਹਾ ਬਦਲਣਾ ਪਵੇਗਾ। ਇੱਕ ਸੂਫੀ ਬਾਇਜ਼ੀਦ ਫਕੀਰ ਹੋਏ ਆ, ਉਹਨਾਂ ਨੇ ਆਪਣੇ ਬਾਰੇ ਇੱਕ ਬੜੀ ਕੀਮਤੀ ਗੱਲ ਦੱਸੀ। ਉਹ ਫੱਕਰ ਬੰਦਾ ਸੀ, ਸੋਚਣ ਲੱਗਾ। ਇਹ ਪਹਿਲਾਂ ਵਾਲੇ ਉਹਨੇ ਆਪਦੇ ਜੀਵਨ ਦੀ ਗੱਲ ਦੱਸੀ ਵੀ ਮੈਂ ਸੋਚਦਾ ਹੁੰਦਾ ਸੀ ਵੀ ਰੱਬ ਅੱਗੇ ਪ੍ਰਾਰਥਨਾ ਕਰਨੀ ਚਾਹੀਦੀ ਹੈ। ਮੈਂ ਕਹਿੰਦਾ ਇਨਕਲਾਬੀ ਕਿਸਮ ਦਾ ਬੰਦਾ ਸੀਗਾ ਤੇ ਮੈਂ ਪ੍ਰਾਰਥਨਾ ਕਰਦਾ ਸੀ, ਹੇ ਈਸ਼ਵਰ, ਹੇ ਵਾਹਿਗੁਰੂ ਅੱਗੇ ਵੀ ਮੈਨੂੰ ਇੰਨੀ ਤਾਕਤ ਦੇ ਵੀ ਮੈਂ ਸਮੁੱਚੇ ਵਿਸ਼ਵ ਨੂੰ ਬਦਲ ਸਕਾਂ। ਸਾਰਾ ਵਿਸ਼ਵ ਜਿੰਨਾ ਸੰਸਾਰ ਆ, ਇਹ ਸਾਰੇ ਸੰਸਾਰ ਨੂੰ ਬਦਲਦਾ, ਇੰਨੀ ਤਾਕਤ ਦੇ। ਕਹਿੰਦਾ ਮੈਂ ਥੋੜ੍ਹਾ ਜਿਹਾ ਉਮਰ ਮੇਰੀ ਜਦੋਂ ਲੰਘੀ ਆ, ਜਵਾਨੀ ਲੰਘ ਗਈ ਆ ਤੇ ਅੱਧ ਖੜ ਉਮਰ ਦੇ ਵਿੱਚ ਆ ਕੇ ਪਹੁੰਚਿਆ, ਮਹਿਸੂਸ ਕੀਤਾ ਵੀ ਮੇਰਾ ਅੱਧਾ ਜੀਵਨ ਬੀਤ ਗਿਆ, ਹਾਲੇ ਤੱਕ ਮੈਂ ਇੱਕ ਵੀ ਬੰਦੇ ਨੂੰ ਬਦਲ ਨਹੀਂ ਸਕਿਆ। ਕਮਾਲ ਦੀ ਗੱਲ ਆ। ਫਿਰ ਮੈਂ ਆਪਣੀ ਪ੍ਰਾਰਥਨਾ ਬਦਲ ਕੇ ਇੰਝ ਕਰ ਲਈ, ਹੇ ਵਾਹਿਗੁਰੂ ਮੇਰੇ ਉੱਤੇ ਇੰਨੀ ਕੁ ਮਿਹਰ ਕਰੋ ਕਿ ਜੋ ਵੀ ਮੇਰੇ ਸੰਪਰਕ ਵਿੱਚ ਆਵੇ ਮੈਂ ਉਹਨੂੰ ਬਦਲ ਸਕਾਂ। ਜਿਹੜੇ ਵੀ ਆਪਣੇ ਸੰਪਰਕ 'ਚ ਲੋਕ ਆਉਂਦੇ ਆ, ਸਮਾਜ ਦੇ ਕੁਝ ਲੋਕ ਹੁੰਦੇ ਆ, ਜਿੱਥੇ ਅਸੀਂ ਕੰਮਕਾਰ ਕਰਦੇ ਆ ਉਹ ਲੋਕ ਹੁੰਦੇ ਆ, ਵੀ ਕਹਿਣ ਲੱਗਾ ਵੀ ਕਮ ਸੇ ਕਮ ਜੇ ਮੈਂ ਇਹਨਾਂ ਨੂੰ ਬਦਲ ਦਊਂਗਾ ਤਾਂ ਮੇਰਾ ਜਿਹੜਾ ਸਾਹ ਮੈਨੂੰ ਸੌਖਾ ਆ ਜਾਵੇਗਾ, ਮੈਨੂੰ ਖੁਸ਼ੀ ਮਿਲੇਗੀ। ਫਿਰ ਕਹਿੰਦਾ ਵੀ ਮੈਂ ਉਹਨਾਂ ਨੂੰ ਵੀ ਬਦਲ ਨਹੀਂ ਸਕਿਆ, ਵੀ ਮੈਂ ਪ੍ਰਾਰਥਨਾ ਤਾਂ ਜ਼ਰੂਰ ਕੀਤੀ ਆ, ਮੈਨੂੰ ਪਤਾ ਲੱਗਾ ਵੀ ਮੇਰੇ ਸੰਪਰਕ 'ਚ ਆਏ ਲੋਕ ਮੈਂ ਬਦਲ ਨਹੀਂ ਸਕਿਆ, ਵੀ ਘੱਟੋ ਘੱਟ ਮੈਂ ਆਪਣੇ ਪਰਿਵਾਰ ਦੋਸਤਾਂ ਨੂੰ ਹੀ ਬਦਲ ਸਕਦਾ ਤਾਂ ਵੀ ਮੈਨੂੰ ਤਸੱਲੀ ਰਹਿੰਦੀ। ਨਹੀਂ, ਪਰ ਹੋਇਆ ਨਹੀਂ ਇਹ। ਹੁਣ ਜਦੋਂ ਮੈਂ ਬੁੱਢਾ ਹੋ ਗਿਆ, ਬਿਰਧ ਅਵਸਥਾ 'ਚ ਪਹੁੰਚ ਗਿਆ, ਮੇਰੇ ਜੀਵਨ ਦੇ ਦਿਨ ਗਿਣਤੀ ਦੇ ਰਹਿ ਗਏ। ਹੁਣ ਮੈਂ ਇੱਕੋ ਹੀ ਪ੍ਰਾਰਥਨਾ ਕਰਦਾ, ਹੇ ਈਸ਼ਵਰ ਮੈਨੂੰ ਆਪਣੇ ਆਪ ਨੂੰ ਬਦਲਣ ਦੀ ਤਾਕਤ ਦਿਓ। ਜੋ ਮੈਂ ਸ਼ੁਰੂ ਤੋਂ ਹੀ ਜੇਕਰ ਮੈਂ ਇਹੋ ਜਿਹੀ ਅਰਦਾਸ ਕੀਤੀ ਹੁੰਦੀ ਤਾਂ ਮੇਰਾ ਜੀਵਨ ਬਰਬਾਦ ਨਾ ਹੁੰਦਾ। ਇਹ ਸੂਫੀ ਬਾਇਜ਼ੀਦ ਫਕੀਰ ਨੇ ਆਪਦੀ ਹੱਡ ਬੀਤੀ ਦੱਸੀ ਹੈ। ਇੱਥੋਂ ਦੇਖੋ ਵੀ ਸਾਡੀਆਂ ਅਰਦਾਸਾਂ ਕਿੱਦਾਂ ਦੀਆਂ ਨੇ, ਇਹ ਵੀ ਸਾਨੂੰ ਦੇਖਣਾ ਪਊਗਾ ਨਾ ਵੀ ਅਸੀਂ ਅਰਦਾਸ ਕਿੱਦਾਂ ਦੀ ਕਰ ਰਹੇ ਹਾਂ। ਜੇ ਸਾਡੀ ਅਰਦਾਸ ਹੀ ਠੀਕ ਨਹੀਂ ਤਾਂ ਸਾਡਾ ਜੀਵਨ ਕਿੱਦਾਂ ਠੀਕ ਹੋ ਜਾਵੇਗਾ। ਸ਼ੁਕਰ ਆ ਰੱਬ ਨੇ ਸਾਡੀਆਂ ਸਾਰੀਆਂ ਅਰਦਾਸਾਂ ਨਹੀਂ ਮੰਨ ਲਈਆਂ, ਨਹੀਂ ਸਾਡਾ ਜੀਵਨ ਹੀ ਬਹੁਤ ਬੇਕਾਰ ਹੋਣਾ ਸੀ, ਕਿਉਂਕਿ ਸਾਨੂੰ ਮੰਗਣਾ ਹੀ ਨਹੀਂ ਆਉਂਦਾ, ਮਾਫ ਕਰਨਾ। ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ, ਦੇਹ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਤਾਂ ਅਸੀਂ ਤਾਂ ਰੱਬ ਤੋਂ, ਰੱਬ ਨੂੰ ਛੱਡ ਕੇ ਸਭ ਕੁਝ ਮੰਗਣ ਨੂੰ ਰਾਜੀ ਹੋ ਜਾਂਦੇ ਹਾਂ, ਪਰ ਰੱਬ ਦਾ ਨਾਮ ਹੀ ਨਹੀਂ ਮੰਗਦੇ।
ਤਾਂ ਇਹ ਵਿਚਾਰ ਕਰਦਿਆਂ ਜਿਹੜਾ ਮੈਂ ਸ਼ਰਨਾਗਤ ਸ਼ਬਦ ਵਰਤਿਆ ਸੀ, ਬਹੁਤ ਪਿਆਰਾ ਸ਼ਬਦ ਆ, ਜਿਹਨੇ ਸਾਡੀ ਗਤੀ ਕਰਨੀ ਹੈ। ਕਿਸੇ ਕਵੀ ਨੇ ਬੜਾ ਸੋਹਣਾ ਲਿਖਿਆ, ਮਾਇਆ ਦੀ ਪ੍ਰੀਤ ਕਿਛ ਨਹੀਂ ਛਿਨ ਆਵੈ ਪਲ ਜਾਏ, ਪੁੱਤਰ ਦੀ ਪ੍ਰੀਤ ਕਿਛ ਨਹੀਂ ਜੋ ਇਸਤਰੀ ਸੰਗ ਲਪਟਾਵੇ, ਕੰਨਿਆ ਦੀ ਪ੍ਰੀਤ ਕਿਛ ਨਹੀਂ ਜੋ ਪਰ ਘਰ ਜਾਏ ਵਸਾਵੈ, ਮਾਤ ਪਿਤਾ ਦੀ ਪ੍ਰੀਤ ਕਿਛ ਨਹੀਂ ਜੋ ਜਮ ਤੇ ਨਹੀਂ ਛਡਾਵੇ, ਪ੍ਰੀਤ ਏਕ ਭਗਵਾਨ ਕੀ ਜੋ ਲੋਕ ਪਰਲੋਕ ਸੁਹਾਵੈ। ਕਹਿਣ ਦਾ ਭਾਵ ਤਾਂ ਇਹ ਆਏ ਕਵੀ ਦਾ, ਬੜੀ ਡੂੰਘੀ ਕਵਿਤਾ ਲਿਖੀ ਇਹਨੇ ਵੀ ਮਾਇਆ ਦੇ ਨਾਲ ਜੇ ਆਪਾਂ ਪੈਸਾ ਦੇ ਨਾਲ ਪ੍ਰੀਤ ਪਾਲਾਂਗੇ, ਮਾਇਆ ਦਾ ਕੀ ਆ, ਅੱਜ ਸਾਡੇ ਕੋਲ ਆ, ਕੱਲ੍ਹ ਨੂੰ ਕਿਸੇ ਦੇ ਕੋਲ ਆ। ਨਾਲੇ ਪੈਸਾ ਕਿਹੜਾ ਇੱਕ ਜਗ੍ਹਾ ਟਿਕਦਾ, ਘੁੰਮੀ ਜਾਂਦਾ, ਨਾਲੇ ਦੁਨੀਆ ਨੂੰ ਘੁਮਾਈ ਜਾਂਦਾ। ਤੇ ਪੁੱਤਰ ਦੇ ਨਾਲ ਜੇ ਆਪਾਂ ਪ੍ਰੀਤ ਪਾ ਲਈਏ ਵੀ ਇਹ ਵੀ ਏਡੀ ਖਾਸ ਗੱਲ ਨਹੀਂ ਹੁੰਦੀ। ਕੱਲ੍ਹ ਨੂੰ ਪੁੱਤਰ ਵਿਆਹਿਆ ਗਿਆ, ਉਹ ਘਰ ਵਾਲੀ ਦਾ ਹੋ ਕੇ ਰਹਿ ਜਾਂਦਾ। ਕਈ ਵਾਰੀ ਮਾਤਾ ਪਿਤਾ ਨੂੰ ਘਰੋਂ ਹੀ ਕੱਢ ਦਿੰਦੇ ਆ, ਇਹੋ ਜਿਹੇ ਹੁੰਦੇ ਆ ਨਾ। ਤਾਂ ਕੰਨਿਆ ਦੀ ਪ੍ਰੀਤ ਕਿਛ ਨਹੀਂ ਜੋ ਪਰ ਘਰ ਜਾਏ ਵਸਾਵੇ। ਕਈ ਵਾਰੀ ਜਿਹੜੀ ਕੰਨਿਆ ਹੁੰਦੀ ਆ, ਧੀ ਹੁੰਦੀ ਆ, ਉਹ 'ਤੇ ਬੜਾ ਸਾਨੂੰ ਮਾਣ ਹੁੰਦਾ, ਪਰਾਏ ਘਰੇ ਚਲੀ ਜਾਂਦੀ ਆ, ਉਹ ਵਿਚਾਰੀ ਕਬੀਲਦਾਰੀ 'ਚ ਇੰਨਾ ਫਸ ਜਾਂਦੀ ਆ, ਉਹ ਭੁੱਲ ਹੀ ਜਾਂਦੀ ਆ ਪੇਕੇ ਪਰਿਵਾਰ ਨੂੰ, ਫਿਰ ਉਹਦੇ ਨਾਲ ਪ੍ਰੀਤ ਉਹੋ ਜਿਹੀ ਗੱਲ ਰਹਿੰਦੀ ਨਹੀਂ। ਮਾਤ ਪਿਤਾ ਦੀ ਪ੍ਰੀਤ ਕਿਛ ਨਹੀਂ, ਕਵੀ ਜੀ ਕਹਿੰਦੇ ਆ ਵੀ ਜੋ ਜੰਮ ਤੇ ਨਹੀਂ ਛਡਾਵੇ। ਠੀਕ ਆ, ਮਾਤਾ ਪਿਤਾ ਸਾਨੂੰ ਜਨਮ ਦਿੰਦੇ ਆ, ਵੱਡੇ ਕਰਦੇ ਆ, ਪਰ ਜਨਮ ਮਰਨ ਦੇ ਬੰਧਨਾਂ ਤੋਂ ਨਹੀਂ ਨਾ ਛਡਾ ਸਕਦੇ ਸਾਨੂੰ। ਜਿੱਥੋਂ ਤੱਕ ਕਹਿ ਸਕਦੇ ਆ ਵੀ ਹੁਣ ਤੁਸੀਂ ਮੈਨੂੰ ਸ਼ਮਸ਼ਾਨ ਘਾਟ ਤੱਕ ਛੱਡ ਦਿੱਤਾ, ਤੁਹਾਡਾ ਧੰਨਵਾਦ ਆ, ਵੀ ਇੱਦੋਂ ਗਾਂਹ ਸਫ਼ਰ ਮੈਂ ਇਕੱਲਾ ਹੀ ਤੈਅ ਕਰੂੰਗਾ, ਉਦੋਂ ਗਾਂਹ ਤਾਂ ਨਹੀਂ ਨਾ ਉਹ ਜਾਂਦੇ ਹੈਗੇ, ਆਪਾਂ ਦੇਖਦੇ ਹਾਂ। ਇਸ ਕਰਕੇ ਪ੍ਰੀਤ ਏਕ ਭਗਵਾਨ ਕੀ ਜੋ ਲੋਕ ਪਰਲੋਕ ਸੁਹਾਵੇ। ਜਿਹੜੀ ਲੋਕ ਸੁਖੀਏ ਤੇ ਪਰਲੋਕ ਸੁਹੇਲੇ ਬਣਾਉਂਦੀ ਆ, ਉਹ ਤਾਂ ਬਾਬੇ ਦੀ ਬਾਣੀ ਹੋਈ ਆ ਜੀ, ਉਹ ਤਾਂ ਭਗਵਾਨ ਦੀ ਪ੍ਰੀਤ ਹੀ ਆ। ਇਸ ਕਰਕੇ ਸੇ ਭਾਦੋਏ ਨਰਕ ਨਾ ਪਾਈਐ, ਗੁਰ ਰੱਖਣ ਵਾਲਾ ਹੇਤ। ਤਾਂ ਉਹ ਜੀਵ ਜਿਹੜੇ ਆ ਇਹ ਭਾਦੋਂ ਦੇ ਮਹੀਨੇ ਵਿੱਚ ਨਰਕਾਂ ਨੂੰ ਨਹੀਂ ਜਾਂਦੇ। ਅੱਸੂ ਹੋਵੇ, ਕੱਤਕ ਹੋਵੇ, ਕੋਈ ਮਹੀਨਾ ਹੋਵੇ, ਸੁਖੀ ਵਸਦੇ ਆ। ਮੇਰੇ ਕਹਿਣ ਦਾ ਭਾਵ ਤਾਂ ਇਹ ਆ। ਇਸ ਕਰਕੇ ਸਤਿਕਾਰਯੋਗ ਸਾਧ ਸੰਗਤ ਜੀ, ਜਦੋਂ ਆਪਾਂ ਸਤਿਗੁਰੂ ਦੀ ਬਾਣੀ ਨਾਲ ਜੁੜ ਜਾਂਦੇ ਆ, ਜਿਵੇਂ ਪੰਜ ਪਿਆਰੇ ਆ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮੋਹਕਮ ਸਿੰਘ ਤੇ ਭਾਈ ਹਿੰਮਤ ਸਿੰਘ ਤੇ ਭਾਈ ਸਾਹਿਬ ਸਿੰਘ ਜੀ। ਕਈ ਵਾਰੀ ਸਾਨੂੰ ਇਹਨਾਂ ਪੰਜਾਂ ਪਿਆਰਿਆਂ ਦੇ ਨਾਮ ਵੀ ਯਾਦ ਨਹੀਂ ਹੁੰਦੇ, ਸਿੰਗਰਾਂ ਦੇ ਨਾਮ ਸਾਨੂੰ ਯਾਦ ਆ, ਤੇ ਉਹ ਜੋ ਗੀਤ ਗਾਉਣ ਵਾਲੇ ਆ, ਸੰਗੀਤਕਾਰ, ਇਹ ਗੀਤਕਾਰ, ਇਹਨਾਂ ਦੇ ਨਾਮ ਸਾਨੂੰ ਲਿਖਣ, ਬੋਲਣ, ਗਾਉਣ ਵਾਲਿਆਂ ਦੇ ਯਾਦ ਆ, ਫਿਲਮੀ ਐਕਟਰਾਂ ਦੇ ਨਾਮ ਸਾਨੂੰ ਯਾਦ ਆ, ਪੰਜ ਪਿਆਰਿਆਂ ਦੇ ਨਾਂ ਸਾਡੇ ਬੱਚਿਆਂ ਨੂੰ ਯਾਦ ਨਹੀਂ ਹੈਗੇ, ਤਾਂ ਅਸੀਂ ਕਿੱਥੋਂ ਕਹਿ ਸਕਦੇ ਹਾਂ ਵੀ ਅਸੀਂ ਗੁਰੂ ਵਾਲੇ ਹੋ ਗਏ। ਬਹੁਤ ਇੱਕ ਇਹ ਤਰਾਸਦੀ ਆ ਵੀ ਚੰਗੀ ਚੀਜ਼ ਨੂੰ ਅਸੀਂ ਸ਼ਾਬਾਸ਼ ਘੱਟ ਦਿੰਦੇ ਹਾਂ, ਬੁਰੀ ਚੀਜ਼ ਨੂੰ ਨਾਲੇ ਤਾਂ ਮਨ ਲਾ ਕੇ ਕਰਦੇ ਹਾਂ, ਨਾਲੇ ਉਹਦੀ ਵਾਹ ਵਾਹ ਕਰਦੇ ਹਾਂ। ਇਹ ਚੰਗੀ ਗੱਲ ਨਹੀਂ ਹੈਗੀ। ਇਸ ਕਰਕੇ ਹੀ ਤਾਂ ਸਾਡੀ ਜਿਹੜੀ ਜ਼ਿੰਦਗੀ ਆ ਉਹ ਜਿਉਂਦਿਆਂ ਜੀ ਇੱਦਾਂ ਦੀ ਬਣੀ ਪਈ ਆ ਵੀ ਅਸੀਂ ਸੁਖੀ ਨਹੀਂ ਹੈਗੇ। ਹਾਂ, ਕੋਈ ਹਾਲ ਪੁੱਛਦਾ, ਆਪਾਂ ਕਹਿੰਦੇ ਚੜ੍ਹਦੀ ਕਲਾ, ਵਧੀਆ ਸੁੱਖ ਸ਼ਾਂਤੀ ਆ, ਠੀਕ ਠਾਕ, ਪਰ ਅਸੀਂ ਅੰਦਰੋਂ ਠੀਕ ਨਹੀਂ ਆ। ਅਸੀਂ ਕਿੱਡਾ ਵੱਡਾ ਝੂਠ ਬੋਲ ਰਹੇ ਹਾਂ ਜਦੋਂ ਕੋਈ ਪੁੱਛਦਾ ਤੁਹਾਡਾ ਹਾਲ ਕੀ ਆ, ਕਿੱਧਰ ਨੂੰ ਅਸੀਂ ਜਾ ਰਹੇ। ਤਾਂ ਮਹਾਂਪੁਰਖਾਂ ਨੇ ਫਿਰ ਆਏ ਹੋਏ ਸੱਜਣ ਨੂੰ ਬਾਬਾ ਨੰਦ ਸਿੰਘ ਜੀ ਨੇ ਕਿਹਾ, ਭਾਈ ਇਹ ਕਰਮਾਂ ਉੱਪਰ ਨਿਬੜੈ ਜੇ ਲੋਚੈ ਸਭ ਕੋਏ। ਵੀ ਜੇ ਤੂੰ ਕਹਿੰਦਾ ਮੈਂ ਅੱਜੇ ਹੀ ਅਮੀਰ ਹੋ ਜਾਂ, ਜੇ ਤੂੰ ਕਹਿੰਦਾ ਮੈਂ ਅੱਜੇ ਹੀ ਰਾਜਾ ਬਣ ਜਾਂ, ਇੱਦਾਂ ਨਹੀਂ ਹੋ ਸਕਦਾ। ਕਰਮਾਂ ਦਾ ਨਿਬੇੜਾ ਹੋ ਕੇ ਹੀ ਰਹਿੰਦਾ। ਕਰਮਾਂ ਦਾ ਚੱਕਰ ਵਰਤਣਾ ਹੀ ਵਰਤਣਾ। ਕਿੱਥੋਂ ਤੱਕ ਬੰਦਾ ਭੱਜ ਲੂਗਾ? ਨਹੀਂ ਭੱਜ ਸਕਦਾ। ਇਸ ਕਰਕੇ ਭਾਈ ਲੋੜ ਆ ਸੱਚੇ ਸਤਿਗੁਰਾਂ ਦੇ ਚਰਨਾਂ ਵਿੱਚ ਜੁੜਨ ਦੀ। ਉਹਦੇ ਨਾਲ ਕੀ ਹੋਵੇਗਾ, ਕੀ ਬਣੇਗੀ ਖੇਡ? ਦੁੱਖ ਆਵੇਗਾ, ਸੁੱਖ ਆਵੇਗਾ, ਰਜਾ ਵਿੱਚ ਰਹਿਣਾ ਆ ਜਾਵੇਗਾ। ਬਾਣੀ ਸਾਨੂੰ ਭਾਣਾ ਮੰਨਣਾ ਸਿਖਾਉਂਦੀ ਆ। ਜਿਹਨੂੰ ਭਾਣਾ ਮੰਨਣਾ ਆ ਗਿਆ ਜਾਂ ਜਿਸਨੇ ਵੀ ਗੁਰੂ ਦਾ ਹੁਕਮ ਮੰਨ ਲਿਆ, ਸਮਝ ਲਓ ਉਹਦੀ ਜ਼ਿੰਦਗੀ ਦਾ ਬੇੜਾ ਪਾਰ ਹੋ ਗਿਆ। ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੈ ਕਾ ਮਹਿਲ ਪਾਇਸੀ। ਸੱਚੇ ਪਾਤਸ਼ਾਹ ਜੀ ਬਹੁਤ ਮਿਹਰਮਤ ਕਰ ਦਿੰਦੇ ਆ ਜੀ, ਤਰਸ ਕਰ ਦਿੰਦੇ ਆ। ਇਸ ਕਰਕੇ ਮਰਨਾ ਤਾਂ ਆਪਾਂ ਹੈਗਾ ਹੀ ਆ। ਮਰਨਾ ਮੁੱਲਾ ਮਰਨਾ, ਭੀ ਕਰਤਾਰੋਂ ਡਰਨਾ। ਮਰਨਾ ਜ਼ਰੂਰ ਮਰਨਾ, ਪਰ ਮੌਤ ਦਾ ਡਰ ਨਹੀਂ ਰਹਿੰਦਾ ਜਿਹਨੂੰ ਰੱਬ ਦਾ ਡਰ ਹੋਵੇ। ਇਸ ਕਰਕੇ ਸਾਧ ਸੰਗਤ ਜੀ, ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਆ। ਇਹ ਤਾਂ ਭਾਈ ਕਿਸੇ ਦੇ ਕਰਮ ਕਿਸ ਤਰ੍ਹਾਂ ਦੇ ਆ। ਕਈ ਵਾਰੀ ਆਪਾਂ ਸੋਚਦੇ ਹਾਂ ਉਹ ਬੰਦੇ ਨੇ ਪਾਪ ਕੀਤੇ ਆ ਜ਼ਿੰਦਗੀ ਵਿੱਚ, ਉਹ ਖੁਸ਼ ਰਹਿੰਦਾ, ਪਾਪੀ ਜਿਹੜੇ ਆ ਹੱਸਦੇ ਖੇਡਦੇ ਆ, ਰੱਬ ਦੇ ਭਗਤ ਇਹ ਉਦਾਸ ਆ, ਇਹਨਾਂ ਦੇ ਘਰੇ ਦੁੱਖ ਆ। ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ। ਭਗਤਾਂ ਨੂੰ ਪਤਾ ਵੀ ਸਾਡੇ ਪਿਛਲੇ ਜਿਹੜੇ ਅਸੀਂ ਕਰ ਆਏ ਆ ਨਾ ਕਰਮ, ਉਹਨਾਂ ਦੀ ਸਜ਼ਾ ਮਿਲ ਰਹੀ ਆ, ਅੱਗਾ ਸਵਾਰਦੇ ਆ ਭਗਤ ਆਪਣਾ। ਕਈ ਵਾਰੀ ਆਪਾਂ ਕਹਿੰਦੇ ਆ ਵੀ ਉਹ ਇੱਦਾਂ ਪਾਪ ਕਰਦੇ ਆ, ਵਧੀਆ ਖੁਸ਼ ਰਹਿੰਦੇ ਆ ਆਪਦੇ ਘਰੇ। ਨਹੀਂ ਭਾਈ, ਕੂੜ ਫਿਰੈ ਪ੍ਰਧਾਨ ਵੇ ਲਾਲੋ। ਬਾਕੀ ਹਾਂ, ਕਲਯੁਗ ਦੇ ਵਿੱਚ ਕੂੜ ਪ੍ਰਧਾਨ, ਇਹ ਕੋਈ ਇਹਦੇ ਵਿੱਚ ਦੋ ਰਾਵਾਂ ਨਹੀਂ ਹੈਗੀਆਂ। ਵਾਕਈ ਕੂੜ ਚੀਜ਼ਾਂ ਪ੍ਰਧਾਨ ਬਣੀਆਂ ਫਿਰਦੀਆਂ ਨੇ। ਜਿਹੜੀਆਂ ਚੀਜ਼ਾਂ ਪਿੱਛੇ ਹੋਣੀਆਂ ਚਾਹੀਦੀਆਂ ਉਹ ਅੱਗੇ ਨੇ, ਜਿਹੜੀਆਂ ਅੱਗੇ ਨੇ ਉਹ ਪਿੱਛੇ ਨੇ। ਇਸ ਤਰ੍ਹਾਂ ਉਲਟੀ ਚੀਜ਼ ਵੀ ਹੋਈ ਫਿਰਦੀ ਆ। ਇਹ ਸੰਸਾਰ ਦੀ ਰੀਤ ਆ, ਹੁੰਦਾ ਹੀ ਆ ਰਿਹਾ ਬਹੁਤ ਸਮੇਂ ਤੋਂ। ਮਹਾਤਮਾ ਬੁੱਧ ਵਰਗੇ ਲੋਕਾਂ ਨੂੰ ਬਖਸ਼ਿਆ ਨਹੀਂ ਗਿਆ।
ਇਸ ਕਰਕੇ ਜੀਸਸ ਵਰਗਿਆਂ ਨੂੰ ਉਹ ਸਲੀਬ ਤੇ ਚੜ੍ਹਾਇਆ ਗਿਆ, ਬਾਬਾ ਨਾਨਕ ਜੀ ਦੇ ਵੀ ਪੱਥਰ ਮਾਰੇ ਗਏ ਆ, ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ, ਛੇਵੇਂ ਪਾਤਸ਼ਾਹ ਜੀ ਨੂੰ ਯੁੱਧ ਕਰਨੇ ਪਏ ਆ, ਨੌਵੇਂ ਪਾਤਸ਼ਾਹ ਜੀ ਨੂੰ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਸ਼ਹੀਦ ਕਰ ਦਿੱਤਾ ਗਿਆ। ਇਹ ਸੰਸਾਰ ਦੀ ਰੀਤ ਆ, ਜਿਹੜੇ ਸਾਧੂ ਸੰਤ ਹੁੰਦੇ ਆ ਉਹਨਾਂ ਨੂੰ ਇਹਨਾਂ ਚੀਜ਼ਾਂ ਵਿੱਚੋਂ ਗੁਜ਼ਰਨਾ ਹੀ ਪੈਂਦਾ। ਸਮਾਜ ਨੂੰ ਸੇਧ ਦੇਣ ਵਾਸਤੇ ਬਹੁਤ ਕੁਝ, ਬਹੁਤ ਇੱਕ ਤਰ੍ਹਾਂ ਦਾ ਜ਼ਿੰਦਗੀ ਵਿੱਚ ਸੰਘਰਸ਼ ਭਗਤਾਂ ਦੇ ਵੀ ਹੁੰਦਾ। ਭਗਤ ਕਬੀਰ ਸਾਹਿਬ ਦੀ ਜ਼ਿੰਦਗੀ ਦੇਖੋ, ਪਰ ਉਹਨਾਂ ਦੀ ਅਵਸਥਾ ਹਰ ਜਨ ਗੁਣ ਗਾਵਤ ਹੱਸਿਆ। ਉਹ ਬਹੁਤ ਖਿੜੇ ਖਿੜੇ ਰਹਿੰਦੇ ਆ, ਰੱਬੀ ਭਾਣਾ ਮੰਨਦੇ ਆ, ਕਹਿੰਦੇ ਆ ਵਾਹਿਗੁਰੂ ਤੂੰ ਰਾਜਿਆਂ ਦਾ ਰਾਜਾ ਬਣਾ ਦੇ, ਸਾਡਾ ਵੱਧ ਕੀ ਜਾਣਾ, ਤੂੰ ਮੰਗਣ ਲਾ ਦੇ ਭਿਖਾਰੀ ਬਣਾ ਦੇ, ਸਾਡਾ ਘਟ ਕੀ ਜਾਣਾ। ਜੋ ਰਾਜ ਦੇਹ ਤਾਂ ਕਵਣ ਵਡਾਈ, ਜੋ ਭੀਖ ਮੰਗਾਵੇ ਤਾਂ ਕਿਆ ਘਟ ਜਾਈ, ਜੇ ਸੁਖ ਦੇ ਤਾਂ ਤੁਝੇ ਅਰਾਧੀ, ਦੁੱਖ ਭੀ ਤੁਝੈ ਧਿਆਈ। ਤਾਂ ਇਸ ਕਰਕੇ ਵੀ ਜੇ ਤੂੰ ਮੈਨੂੰ ਸੁੱਖ ਦੇ ਦਵੇਂ ਤਾਂ ਵੀ ਤੈਨੂੰ ਚੇਤੇ ਕਰੂੰਗਾ ਮਾਲਕ ਮੇਰਿਆ, ਜੇ ਤੂੰ ਦੁੱਖ ਦੇ ਦਵੇਂ ਤਾਂ ਵੀ ਮੈਂ ਉਦਾਸ ਨਹੀਂ ਹੋਵਾਂਗਾ। ਇਹੋ ਜਿਹੀ ਅਵਸਥਾ ਬਾਣੀ ਪੜ੍ਹਨ ਵਾਲੇ ਦੀ ਬਣ ਜਾਂਦੀ ਹੈ। ਕਲ ਮਹਿ ਪ੍ਰੇਤ ਜਿਨ RAM ਨਾ ਪਛਾਤਾ, ਸਤਜੁਗ ਪਰਮਹੰਸ ਵਿਚਾਰੀ। ਉਹ ਕਲਯੁਗ ਵਿੱਚ ਭੂਤਾਂ ਪ੍ਰੇਤਾਂ ਵਰਗੇ ਆ ਜਿਨ੍ਹਾਂ ਨੇ ਰੱਬ ਦੇ ਨਾਂ ਨੂੰ ਪਛਾਣਿਆ ਹੀ ਨਹੀਂ। ਸਤਜੁਗ ਦੇ ਉਹਨਾਂ ਵਾਸਤੇ ਆ ਜਿਨ੍ਹਾਂ ਨੇ ਗੁਰੂ ਦੇ ਸ਼ਬਦ ਦੀ ਵਿਚਾਰ ਕੀਤੀ ਹੈ। ਤਾਂ ਗੁਰੂ ਸਾਹਿਬ ਮਿਹਰਮਤ ਕਰਨ, ਤਰਸ ਕਰਨ ਜੀ। ਇਹ ਕਰਮਾਂ ਦਾ ਲੇਖਾ ਜੋਖਾ ਹੈ, ਕਰਮਾਂ ਕਰਕੇ ਹੀ ਅਸੀਂ ਇੱਕ ਦੂਜੇ ਨੂੰ ਮਿਲੇ ਹਾਂ। ਇਸ ਕਰਕੇ ਸਤਿਗੁਰੂ ਅੱਗੇ ਅਰਦਾਸ ਕਰੋ, ਜਨਮਾਂ ਮਰਨਾਂ ਦੇ ਬੰਧਨਾਂ ਤੋਂ ਮੁਕਤ ਹੋਈਏ। ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਭੁੱਲ ਚੁੱਕ ਦੀ ਖਿਮਾ ਸਾਧ ਸੰਗਤ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।